ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਪੰਥ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਗਟ ਹੋਣ ਤੇ ਰੱਖੜ ਪੁੰਨਿਆ ਦਾ ਮੇਲਾ ਬਾਬਾ ਬਕਾਲਾ ਸਾਹਿਬ ਮਨਾਉਂਦਾ ਹੈ। ਸੋ ਇੱਕ ਬਹੁਤ ਭਾਰੀ ਮਨਮਤ ਜਿਹੜੀ ਕਿ ਸਿੱਖ ਰੱਖੜੀ ਮਨਾ ਕੇ ਕਰਦੇ ਨੇ। ਇਸ ਦਿਨ ਭਾਈ ਮੱਖਣ ਸ਼ਾਹ ਲਵਾਣੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਇਸ ਪਵਿੱਤਰ ਧਰਤੀ ਤੇ ਪ੍ਰਗਟ ਕੀਤਾ ਸੀ। ਮੱਖਣ ਸ਼ਾਹ ਲਵਾਣੇ ਦਾ ਜਹਾਜ਼ ਬਰੇਤੀ ਦੇ ਵਿੱਚ, ਸਮੁੰਦਰ ਦੇ ਵਿੱਚ ਫਸ ਗਿਆ ਸੀ। ਉਹਨੇ ਪੰਜ ਇਸ਼ਨਾਨਾਂ ਕਰਕੇ ਅਰਦਾਸ ਕੀਤੀ, ਕਹਿੰਦਾ, ਮਹਾਰਾਜ, ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਪੰਜ ਸੌ ਮੋਹਰਾਂ ਭੇਟਾ ਕਰੂੰਗਾ, ਮਹਾਰਾਜ ਕਿਰਪਾ ਕਰੋ, ਮੇਰਾ ਜਹਾਜ਼ ਕੱਢੋ। ਫਿਰ ਬੰਦਿਆਂ ਨੇ ਜ਼ੋਰ ਲਾਇਆ ਉਹਦੇ ਨੇ, ਇਕੱਠੇ ਹੋ ਕੇ ਜਹਾਜ਼ ਬਰੇਤੀ ਦੇ ਵਿੱਚੋਂ ਨਿਕਲ ਗਿਆ। ਸਾਰੇ ਬੰਦੇ ਕਹਿਣ ਲੱਗੇ, ਨੌਕਰ ਮੱਖਣ ਸ਼ਾਹ ਲਵਾਣੇ ਦੇ, ਕਹਿੰਦੇ ਵੀ ਜਹਾਜ਼ ਨਿਕਲ ਗਿਆ, ਸਾ- ਅਸੀਂ ਕੱਢਿਆ ਜ਼ੋਰ ਲਾ ਕੇ, ਵੀ ਉਹਨੂੰ ਇਕੱਠਾ ਜ਼ੋਰ ਲਾਇਆ। ਪਰ ਮੱਖਣ ਸ਼ਾਹ ਲਵਾਣਾ ਜਾਣਦਾ ਸੀ ਵੀ ਜਹਾਜ਼ ਕਿਸ ਨੇ ਕੱਢਿਆ, ਗੁਰੂ ਤੇਗ ਬਹਾਦਰ ਮਹਾਰਾਜ ਨੇ ਕੱਢਿਆ। ਉਹਨੇ ਆ ਕੇ ਦਿੱਲੀ ਪਤਾ ਕਰਿਆ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਮਾ ਗਏ ਸੀ। ਬਾਬੇ ਬਕਾਲੇ ਆ ਕੇ ਬਾਈ ਮੰਜੀਆਂ ਲਾਈਆਂ ਹੋਈਆਂ ਸੀ, ਇਕੱਲੇ ਇਕੱਲੇ ਅ, ਸੋਢੀ ਨੇ ਮੰਜੀ ਲਾਈ ਹੋਈ ਸੀ। ਉਰੇ ਆ ਕੇ ਭਾਈ ਮੱਖਣ ਸ਼ਾਹ ਲਵਾਣੇ ਨੇ ਮਨ 'ਚ ਧਾਰਿਆ ਵੀ ਜਿਹੜਾ ਗੁਰੂ ਸੱਚਾ ਹੈ, ਮੈਂ ਤੋਂ ਮੰਗ ਕੇ ਭੇਟਾ ਲਵੇ। ਪੰਜ ਪੰਜ ਮੋਹਰਾਂ ਸਾਰਿਆਂ ਨੂੰ ਰੱਖੀ ਗਿਆ, ਪਰ ਕੋਈ ਵੀ ਨਾ ਬੋਲਿਆ। ਧੀਰਮਲ ਕੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਸੀ, ਉਹਦੇ ਕੋਲ ਵੀ ਆ ਕੇ ਪੰਜ ਮੋਹਰਾਂ ਚੜਾਈਆਂ। ਧੀਰਮਲ ਨੇ ਸਰੋਪਾ ਦਿੱਤਾ, ਕਹਿੰਦਾ ਵੀ ਮੱਖਣ ਸ਼ਾਹ ਲਵਾਣੇ, ਖੁਸ਼ ਰਹਿ, ਗੁਰੂ ਤੇਰੀ ਸਹਾਇਤਾ ਕਰੂਗਾ। ਪਰ ਮੱਖਣ ਸ਼ਾਹ ਲਵਾਣੇ ਦਾ ਮਨ ਉਦਾਸ ਹੋ ਗਿਆ। ਫਿਰ ਇੱਕ ਸਿੱਖ ਨੇ ਆ ਕੇ ਭਾਈ ਮੱਖਣ ਸ਼ਾਹ ਲਵਾਣੇ ਨੂੰ ਦੱਸਿਆ ਵੀ ਇਸ ਪਿੰਡ ਦੇ ਵਿੱਚ ਇੱਕ ਸੋਢੀਆਂ ਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪੁੱਤਰ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪੋਤਾ ਗੁਰੂ ਤੇਗ ਬਹਾਦਰ ਮਹਾਰਾਜ ਇੱਥੇ ਰਹਿੰਦਾ, ਪਰਿਵਾਰ ਉਹਨਾਂ ਦਾ। ਫਿਰ ਉਸ ਸਿੱਖ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ, ਮਾਤਾ ਨਾਨਕੀ ਨੇ ਕਿਹਾ ਸੀ ਵੀ ਪ੍ਰਗਟ ਹੋ ਬਾਹਰ, ਉਹਨਾਂ ਨੂੰ ਪਤਾ ਸੀ ਵੀ ਇਹ ਪੂਰੇ ਗੁਰੂ ਨੇ। ਪਰ ਮਹਾਰਾਜ ਨੇ ਬਚਨ ਕੀਤਾ ਵੀ ਅਸੀਂ ਦਰਗਾਹ 'ਚ ਮੂੰਹ ਕਾਲਾ ਕਰਾਂਗੇ, ਜਿਹੜਾ ਵੀ ਸਾਡਾ ਜਿਹੜਾ ਕਿ ਰੌਲਾ ਪਾਊਗਾ ਇਸੇ ਨਗਰ ਦੇ ਵਿੱਚ ਵੀ ਅਸੀਂ ਗੁਰੂ ਆ। ਫਿਰ ਸਾਰੇ ਚੁੱਪ ਕਰ ਗਏ। ਮੱਖਣ ਸ਼ਾਹ ਲਵਾਣਾ ਦੂਜੇ ਦਿਨ ਨੰਗੇ ਪੈਰੀ ਆਪਣੇ ਪਿੰਡ ਦੇ ਬਾਹਰ ਡੇਰਾ ਕੀਤਾ ਸੀ, ਆ ਕੇ ਤੁਰ ਕੇ ਪੰਜ ਮੋਹਰਾਂ ਰੱਖ ਕੇ ਮਹਾਰਾਜ ਦੇ ਮਨ 'ਚ ਧਾਰਿਆ ਉਹਨੇ, ਕਹਿੰਦਾ ਵੀ ਮੈਂ ਭੁੱਖਣ ਭਾਣਾ ਇਸ ਧਰਤੀ ਦੇ ਉੱਤੇ ਸਰੀਰ ਛੱਡ ਦੂੰਗਾ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਵਚਨ ਝੂਠ ਨਹੀਂ। ਜੇ ਅੱਜ ਗੁਰੂ ਇਸ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ ਨਾ ਪ੍ਰਗਟ ਹੋਇਆ, ਪੰਜ ਮੋਹਰਾਂ ਰੱਖ ਕੇ ਮਹਾਰਾਜ ਦੇ ਚਰਨਾਂ 'ਚ ਬੈਠ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਸੋਚਦੇ ਰਹੇ ਵੀ ਸਿੱਖ ਦੇ ਮਨ ਵਿੱਚ ਸ਼ੰਕਾ ਪੈ ਜਾਣਾ ਔਰ ਸਿੱਖ ਨੇ ਚੜ੍ਹਾਈ ਕਰ ਜਣੀ। ਮਹਾਰਾਜ ਨੇ ਮੱਖਣ ਸ਼ਾਹ ਲਵਾਣੇ ਨੂੰ ਕਿਹਾ ਵੀ ਮੱਖਣ ਸ਼ਾਹ ਲਵਾਣੇ, ਉਦੋਂ ਤਾਂ ਜਹਾਜ਼ ਫਸਿਆ, ਤੂੰ ਪੰਜ ਸੌ ਮੋਹਰਾਂ ਦੀ ਜਿਹੜੀ ਕਿ ਅ, ਅਰਦਾਸ ਕਰੀ ਸੀ, ਹੁਣ ਤੂੰ ਪੰਜ ਮੋਹਰਾਂ ਰੱਖਦਾ ਹੈ। ਮਹਾਰਾਜ ਨੇ ਆਪਣਾ ਮੋਢਾ ਦਿਖਾਇਆ ਵੀ ਦੇਖਾ, ਮੋਢਾ ਛਿੱਲਿਆ ਪਿਆ ਤੇਰਾ ਜਹਾਜ਼ ਕੱਢਣ ਲੱਗਿਆਂ ਦਾ। ਮਹਾਰਾਜ ਨੇ ਇਸ ਪਵਿੱਤਰ ਧਰਤੀ ਤੇ ਭਾਈ ਮੱਖਣ ਸ਼ਾਹ ਲਵਾਣੇ ਨੂੰ ਦੱਸਿਆ। ਮੱਖਣ ਸ਼ਾਹ ਲਵਾਣੇ ਨੇ ਕੋਠੇ ਦੇ ਉੱਪਰ ਚੜ੍ਹ ਕੇ ਰੌਲਾ ਪਾਇਆ, ਸਾਚਾ ਗੁਰੂ ਲਾਧੋ ਰੇ, ਲਾਧੋ ਰੇ, ਗੁਰੂ ਲਾਧੋ ਰੇ। ਇਸ ਮਹਾਨ ਪਵਿੱਤਰ ਧਰਤੀ ਦੇ ਖਾਲਸਾ ਪੰਥ ਰੱਖੜ ਪੁੰਨਿਆ ਦਾ ਮੇਲਾ ਮਨਾਉਂਦਾ।
ਸਾਹਮਣੇ ਨਿਸ਼ਾਨ ਝੂਲ ਰਹੇ ਨੇ। ਬਾਬਾ ਬਿਸ਼ਨ ਸਿੰਘ ਬਾਬੇ ਬਕਾਲੇ ਵਾਲਿਆਂ ਨੇ ਉਰੇ ਬਹੁਤ ਵੱਡੇ ਨਿਸ਼ਾਨ, ਵੱਡੇ ਸੌ ਸੌ ਫੁੱਟ ਦੇ ਉੱਤੇ ਨਿਸ਼ਾਨ ਝੁਲਾਏ ਨੇ। ਇਹ ਨਿਸ਼ਾਨਾਂ ਦੀ ਗਾਥਾ ਸ੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਨਾਲ ਜੁੜਦੀ ਹੈ। ਜਦੋਂ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਸ਼ਹੀਦੀਆਂ ਪ੍ਰਾਪਤ ਕਰ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਬਚਨ ਕਰੇ ਸੀ, ਜਿੰਨੀਆਂ ਉੱਚੀਆਂ ਆਕਾਸ਼ 'ਚ ਲੈ ਕੇ ਇੱਲਾਂ ਮੇਰੇ ਪੁੱਤਾਂ ਦੀਆਂ ਬੋਟੀਆਂ ਨੂੰ ਉੱਡਣਗੀਆਂ, ਉੱਡੇ ਉੱਚੇ ਪੰਥ ਦੇ ਨਿਸ਼ਾਨ ਕਰ ਦੂੰਗਾ। ਬਾਬਾ ਬਿਸ਼ਨ ਸਿੰਘ ਜੀ ਸਾਰੇ ਕੋਈ ਵਿੱਘਾ ਜ਼ਮੀਨ ਦਿੰਦਾ, ਦੋ ਵਿੱਘੇ ਦਿੰਦਾ, ਉੱਥੇ ਵੱਡੇ ਵੱਡੇ ਨਿਸ਼ਾਨ ਝੁਲਾਉਂਦੇ। ਬਾਬਾ ਜੀ ਨੇ ਕਿਹਾ ਵੀ ਦਸਵੇਂ ਪਾਤਸ਼ਾਹ ਜੀ ਦਾ ਇਹ ਬਚਨ ਅਸੀਂ ਪੂਰਾ ਕਰਨਾ ਹੈ। ਇਸ ਕਰਕੇ ਮਹਾਰਾਜ ਨੇ ਚਮਕੌਰ ਦੀ ਗੜ੍ਹੀ 'ਚ ਬਚਨ ਕੀਤਾ ਸੀ। ਇਸੇ ਕਰਕੇ ਇੱਥੇ ਨਿਸ਼ਾਨ ਐਡੇ ਐਡੇ ਝੂਲਦੇ ਨੇ ਸਾਰੇ ਨਗਰ ਦੇ ਵਿੱਚ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਥੇ ਛੱਬੀ ਸਾਲ, ਉਹ ਸਾਹਮਣੇ ਭੋਰਾ ਦਿਖ ਰਿਹਾ ਹੈ, ਛੱਬੀ ਸਾਲ ਨੌਂ ਮਹੀਨੇ ਨੌਂ ਦਿਨ ਨੌਂ ਘੜੀਆਂ ਇਸ ਪਵਿੱਤਰ ਭੋਰੇ 'ਚ ਭਗਤੀ ਕੀਤੀ। ਮਾਤਾ ਗੁਜਰ ਕੌਰ ਨੇ ਮਹਾਰਾਜ ਦੀ ਜਿਹੜੇ ਕਿ ਦਰਵਾਜ਼ੇ ਦੇ ਪਹਿਰੇਦਾਰ ਦੀ ਇਹ ਸੇਵਾ ਕੀਤੀ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਧਰਤੀ ਤੇ ਪ੍ਰਗਟ ਹੋਏ। ਮਹਾਰਾਜ ਨੇ ਕਿਹਾ ਸੀ ਬਈ ਅਸੀਂ ਧਰਤੀ ਦੇ ਉੱਤੇ ਆਉਣਾ ਨਹੀਂ ਸੀ ਚਾਹੁੰਦੇ, ਪਰ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਨੇ ਭਗਤੀ ਉਹ ਇੰਨੀ ਕੀਤੀ, ਤਾਂ ਕਰਕੇ ਉਹਨਾਂ ਦੇ ਗ੍ਰਹਿ ਦੇ ਵਿੱਚ ਪੰਥ ਦੇ ਵਾਲੀ ਕਲਗੀਧਰ ਪਿਤਾ ਨੂੰ ਇਸ ਧਰਤੀ ਦੇ ਉੱਤੇ ਆਉਣਾ ਪਿਆ ਔਰ ਖਾਲਸਾ ਪੰਥ ਸਾਜ ਕੇ ਵੱਡੀਆਂ ਕੁਰਬਾਨੀਆਂ ਕੀਤੀਆਂ। ਰੱਖੜ ਪੁੰਨਿਆ ਦਾ ਮੇਲਾ ਇਸ ਪਵਿੱਤਰ ਧਰਤੀ ਤੇ ਭਰਦਾ ਹੈ। ਬਾਬਾ ਜੋਗਾ ਸਿੰਘ ਬਕਾਲੇ ਵਾਲੇ ਇਸ ਤਰਨਾ ਦਲ ਦੇ ਜਿਹੜੇ ਕਿ ਮੁਖੀ ਨੇ, ਉਹ ਇਹ ਸਾਹਮਣੇ ਉਹਨਾਂ ਦਾ ਸਥਾਨ ਆ। ਮਾਤਾ ਗੰਗਾ ਜੀ ਵੀ ਇਸੇ ਸਥਾਨ ਦੇ ਉੱਤੇ ਚੜ੍ਹਾਈ ਕੀਤੀ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੀ ਇਸ ਧਰਤੀ ਦੇ ਉੱਤੇ ਆਏ ਨੇ। ਬਾਬਾ ਬਿਸ਼ਨ ਸਿੰਘ ਜੀ ਦਾ ਸਾਹਮਣੇ ਅੰਗੀਠਾ ਬਣਿਆ ਹੋਇਆ ਹੈ। ਇਹ ਬਹੁਤ ਪਵਿੱਤਰ ਸਥਾਨ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।